ਸਾਧ ਸੰਗਤ ਜੀ, ਤੁਸੀਂ ਸੜਕ ਤੇ ਤੁਰਦੇ ਹੋਏ ਕਦੇ ਕੋਈ ਰਾਹ ਵਿੱਚ ਐਵੇਂ ਦੀ ਚੀਜ਼ ਵੇਖੀ ਏ ਜਿਸ ਨੂੰ ਵੇਖ ਕੇ ਤੁਸੀਂ ਕੁਝ ਪਲਾਂ ਲਈ ਉੱਥੇ ਹੀ ਰੁਕ ਗਏ ਹੋਵੋ ਜਾਂ ਕੁਝ ਪਲਾਂ ਲਈ ਕੋਈ ਸੋਚ ਵਿਚਾਰ ਕੀਤੀ ਹੋਵੇ ਕਿ ਉਹ ਚੀਜ਼ਾਂ ਕੋਈ ਕਾਲੇ ਰੰਗ ਦਾ ਕੱਪੜਾ ਜਾਂ ਕੋਈ ਸੁਹਾਗਣ ਦੀਆਂ ਚੀਜ਼ਾਂ ਸਨ? ਜੇਕਰ ਤੁਸੀਂ ਉਸ ਨੂੰ ਹੈਰਾਨੀ ਨਾਲ ਵੇਖਿਆ ਤੇ ਆਪਣੀ ਥਾਂ ਤੇ ਉੱਥੇ ਹੀ ਰੁਕ ਗਏ ਹੋ ਤਾਂ ਤੁਸੀਂ ਬਿਲਕੁਲ ਸਹੀ ਕੀਤਾ। ਕਈ ਥਾਵਾਂ ਤੇ ਐਵੇਂ ਦੀਆਂ 7 ਚੀਜ਼ਾਂ ਨੂੰ ਵੇਖ ਕੇ ਨਜ਼ਰ ਅੰਦਾਜ਼ ਕਰਨਾ ਬਿਲਕੁਲ ਠੀਕ ਨਹੀਂ ਹੈ। ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਨੇ। ਅੱਜ ਆਪਾਂ ਆਪਣੇ ਵੱਡੇ ਜਾਂ ਸਿਆਣਿਆਂ ਦੀਆਂ ਗੱਲਾਂ ਨੂੰ ਜਮਾਂ ਨਹੀਂ ਮੰਨਦੇ। ਹਰ ਕੰਮ ਵਿੱਚ ਵਿਗਿਆਨ ਨੂੰ ਦੇਖਦੇ ਹਾਂ, ਪਰ ਆਪਣੇ ਵੱਡੇ ਵਡੇਰੇ ਕੋਈ ਕਮਲੇ ਤਾਂ ਨਹੀਂ ਸਨ। ਪਰ ਆਪਾਂ ਇਹ ਭੁੱਲ ਜਾਂਦੇ ਹਾਂ ਵੀ ਆਪਣੇ ਮਨ ਵਿੱਚ ਆਏ ਹਰੇਕ ਪ੍ਰਸ਼ਨ ਦਾ ਉਹਨਾਂ ਕੋਲ ਹੱਲ ਹੈ। ਅੱਜ ਆਪਾਂ ਇਸ ਗੱਲ ਤੋਂ ਅਣਜਾਣ ਹੋਣਾ ਵੀ ਕੋਈ ਨਵੀਂ ਗੱਲ ਨਹੀਂ ਹੈ। ਇਹੀ ਨਾ ਸਮਝੀ ਆਪਾਂ ਨੂੰ ਹਨੇਰੇ ਵੱਲ ਧੱਕਦੀ ਹੈ। ਕਈ ਵਾਰ ਅਣਜਾਣੇ ਵਿੱਚ ਲੱਗੀਆਂ ਟੱਪੀਆਂ ਚੀਜ਼ਾਂ ਸਰੀਰਕ ਤੇ ਮਾਨਸਿਕ ਚੀਜ਼ਾਂ ਤੇ ਬਹੁਤ ਪ੍ਰਭਾਵ ਪਾਉਂਦੀਆਂ ਨੇ। ਨਾਲ ਹੀ ਕਈ ਵਾਰ ਮਨੁੱਖ ਦੀ ਜਾਨ ਵੀ ਗਵਾ ਲੈਂਦੀਆਂ ਨੇ। ਸ਼ਾਇਦ ਹੁਣ ਤੁਸੀਂ ਗੱਲ ਦੀ ਗਹਿਰਾਈ ਨੂੰ ਸਮਝ ਗਏ ਹੋਵੋਗੇ। ਆਓ ਜਾਣਦੇ ਹਾਂ ਸਭ ਤੋਂ ਪਹਿਲੀ ਚੀਜ਼, ਕਈ ਵਾਰ ਆਪਾਂ ਸੜਕ ਤੇ ਜਾਂਦੇ ਹਾਂ, ਆਪਾਂ ਨੂੰ ਜੀਵ ਜਨੌਰ ਦੀਆਂ ਅਸਥੀਆਂ ਦਿਖਦੀਆਂ ਨੇ। ਇਹ ਉਹਨਾਂ ਦੀਆਂ ਹੁੰਦੀਆਂ ਨੇ ਜੋ ਸੜਕ ਹਾਦਸੇ ਵਿੱਚ ਫੱਟੜ ਜ਼ਖਮੀ ਹੋਏ ਹੁੰਦੇ ਨੇ। ਕਿਹਾ ਜਾਂਦਾ ਹੈ ਕਿ ਨਾ ਤਾਂ ਇਹਨਾਂ ਨੂੰ ਲੰਘਣਾ ਚਾਹੀਦਾ ਤੇ ਨਾ ਹੀ ਇਹਨਾਂ ਦੇ ਕੋਲ ਲੰਘੋ। ਜੇ ਐਵੇਂ ਦੀ ਗਲਤੀ ਹੋ ਜਾਵੇ ਤਾਂ ਘਰ ਜਾ ਕੇ ਜ਼ਰੂਰ ਇਸ਼ਨਾਨ ਕਰੋ, ਇਹਨਾਂ ਦੇ ਉੱਪਰੋਂ ਤੇ ਕਦੀ ਨਾ ਲੰਘੋ। ਕਿਹਾ ਜਾਂਦਾ ਕਿ ਜਿਵੇਂ ਅਕਾਲ ਚਲਾਣੇ ਤੋਂ ਬਾਅਦ ਦੇਹ ਜਾਂ ਅਸਥੀਆਂ ਕੋਲ ਨਕਾਰਾਤਮਕ ਤਾਕਤਾਂ ਦਾ ਸਮੂਹ ਇਕੱਠਾ ਹੁੰਦਾ, ਐਵੇਂ ਮਨੁੱਖ ਕੋਲ ਆਉਂਦਾ, ਉਸ ਦੀ ਪਵਿੱਤਰਤਾ ਖਰਾਬ ਹੋ ਜਾਂਦੀ ਹੈ। ਨਾਲ ਕਈ ਬੈਕਟੀਰੀਆ ਜੋ ਬਿਮਾਰੀਆਂ ਦਾ ਕਾਰਨ ਬਣਦੇ ਨੇ। ਕਈ ਪਰੇਸ਼ਾਨੀਆਂ ਦਾ ਮਨੁੱਖ ਨੂੰ ਸਾਹਮਣਾ ਕਰਨਾ ਪੈ ਸਕਦਾ। ਦੂਜੀ ਚੀਜ਼ ਹੈ ਵਾਲ। ਸੁਣਨ ਵਿੱਚ ਇਹ ਕੋਈ ਹੈਰਾਨੀ ਵਾਲੀ ਚੀਜ਼ ਨਹੀਂ ਲੱਗਦੀ। ਇੱਥੋਂ ਤੱਕ ਕਿਹਾ ਜਾਂਦਾ ਕਿ ਜੇਕਰ ਪ੍ਰਸ਼ਾਦਾ ਛਕਦੇ ਵੀ ਤੁਹਾਡੇ ਪ੍ਰਸ਼ਾਦੇ ਵਿੱਚ, ਤੁਹਾਡੀ ਰੋਟੀ ਸਬਜ਼ੀ ਵਿੱਚ ਵਾਲ ਆ ਜਾਵੇ ਤਾਂ ਆਪਾਂ ਨੂੰ ਉਹ ਛਕਣਾ ਨਹੀਂ ਚਾਹੀਦਾ। ਕਿਹਾ ਜਾਂਦਾ ਹੈ ਵਾਲ ਮਨੁੱਖ ਦੇ ਜਿਹੜੇ ਨਕਾਰਾਤਮਕ ਵਿਚਾਰ ਨੇ ਨਾ, ਉਹਦਾ ਸਮੂਹ ਹੁੰਦਾ। ਇਸ ਲਈ ਜਦੋਂ ਝੜਦੇ ਨੇ ਨਾ, ਉਹ ਨਕਾਰਾਤਮਕ ਵਿਚਾਰਾਂ ਦਾ ਸਮੂਹ ਹੁੰਦਾ। ਇਸ ਲਈ ਉਹ ਨਕਾਰਾਤਮਕਤਾ ਨੂੰ ਨਾ ਹੀ ਲੰਘੋ। ਵਾਲ ਝੜਨਾ ਸਟ੍ਰੈਸ, ਡਿਪਰੈਸ਼ਨ ਕਾਰਨ ਹੁੰਦਾ।
ਤੀਜੀ ਚੀਜ਼, ਉਹ ਜੋ ਲੋਕ ਤਾਂਤਰਿਕ ਵਿੱਦਿਆ ਵਰਤਦੇ ਨੇ, ਉਹ ਨਕਾਰਾਤਮਕ ਚੀਜ਼ਾਂ ਨੂੰ ਇਕੱਠਾ ਕਰ ਆਪਣੇ ਕੰਮ ਕਰਦੇ ਨੇ। ਉਹ ਜੋ ਨਕਾਰਾਤਮਕ ਤਾਕਤ ਪਹਿਲਾਂ ਆਪਾਂ ਉਸ ਚੀਜ਼ ਨੂੰ ਲੰਘ ਦਿੰਦੇ ਹਾਂ ਤਾਂ ਉਹ ਨਕਾਰਾਤਮਕ ਤਾਕਤਾਂ ਆਪਾਂ ਨੂੰ ਨੁਕਸਾਨ ਕਰਨ ਲਈ ਫਿਰਦੀਆਂ ਨੇ। ਆਪਾਂ ਨੂੰ ਇਹ ਚੀਜ਼ਾਂ ਸੁਣ ਕੇ ਐਵੇਂ ਲੱਗਦਾ ਵੀ ਇਹ ਐਵੇਂ ਹੈ, ਪਰ ਜਦੋਂ ਵਾਪਰਦੀ ਹੈ ਫਿਰ ਆਪਾਂ ਉਸ ਚੀਜ਼ ਨੂੰ ਅਸਲੀਅਤ ਦੇ ਵਿੱਚ ਮੰਨਦੇ ਹਾਂ। ਚੌਥੀ ਚੀਜ਼ ਹੈ, ਆਪਾਂ ਨੂੰ ਕਦੇ ਵੀ ਕੰਡਿਆਂ ਵਾਲੀ ਥਾਂ ਤੋਂ ਨਹੀਂ ਲੰਘਣਾ ਚਾਹੀਦਾ। ਕੁਝ ਲੋਕਾਂ ਦੀ ਮਾਨਤਾ ਹੈ ਕਿ ਐਵੇਂ ਕੰਡਿਆਂ ਵਾਲੇ ਰਾਹ 'ਤੇ ਤੁਰਨਾ ਭਾਗਾਂ ਨੂੰ ਖੁਦ ਲੱਤ ਮਾਰਨ ਦੇ ਬਰਾਬਰ ਹੈ। ਕਿਹਾ ਜਾਂਦਾ ਹੈ ਐਵੇਂ ਸੱਟ ਵੱਜਣ ਦਾ ਡਰ ਹੁੰਦਾ ਹੀ ਹੈ, ਆਪਣੀ ਜ਼ਿੰਦਗੀ ਵਿੱਚ ਦੁੱਖਾਂ ਦਾ ਕਾਰਨ ਵੀ ਬਣਦੇ ਨੇ। ਪੰਜਵੀਂ ਚੀਜ਼, ਮਨੁੱਖ ਜਦੋਂ ਇਸ਼ਨਾਨ ਕਰਦਾ ਤਾਂ ਭੌਤਿਕ ਜਿਹੜੀ ਉਹਦੀ ਮੈਲ ਉਤਰਦੀ। ਪਹਿਲਾਂ ਵੱਡੇ ਵਡੇਰੇ ਕਹਿੰਦੇ ਸੀ ਵੀ ਜਿਸ ਨੂੰ ਨਾ ਚਮੜੀ ਸੰਬੰਧੀ ਰੋਗ ਹੋਵੇ, ਨਹਾ ਕੇ ਪਾਣੀ ਬਾਹਰ ਗਲੀ ਵਿੱਚ ਵਗਾ ਦਿਓ। ਹੁਣ ਪਿੱਛੇ ਕਾਰਨ ਕੀ ਸੀ ਉਹ ਤਾਂ ਸਪਸ਼ਟ ਨਹੀਂ ਕੀਤਾ ਜਾ ਸਕਦਾ, ਪਰ ਮੰਨਦੇ ਸੀ ਕਿ ਦੁੱਖ ਠੀਕ ਹੋ ਜਾਏਗਾ, ਇਸ ਲਈ ਉਹ ਪਾਣੀ ਕਦੇ ਨਾ ਲੰਘੋ। ਅਗਲੀ ਗੱਲ, ਆਪਣੀ ਸਰੀਰ ਕੁਦਰਤੀ ਕਿਰਿਆ ਦਾ ਮਲ ਬਾਹਰ ਸੁੱਟਣਾ ਜਾਂ ਨਹਾਉਣ ਧੋਣ ਵਾਲੇ ਵਾਲਾਂ ਦੇ ਗੁੱਛੇ, ਗੰਦਗੀ ਨੂੰ ਐਵੇਂ ਖੁੱਲ੍ਹੇ ਵਿੱਚ ਸੱਟ ਦੇਣਾ। ਇਹ ਵੀ ਚੀਜ਼ ਲੰਘਣ ਨਾਲ ਹਮੇਸ਼ਾ ਕਈ ਤਰ੍ਹਾਂ ਦਾ ਲਾ ਇਲਾਜ ਰੋਗ ਲੱਗ ਜਾਂਦੇ ਨੇ। ਆਖਰੀ ਚੀਜ਼, ਕਦੇ ਵੀ ਰਸਤੇ ਵਿੱਚ ਪ੍ਰਸ਼ਾਦੇ, ਮਿੱਠੀਆਂ ਚੀਜ਼ਾਂ ਕੁਝ ਵੀ ਪਈਆਂ ਹੋਣ, ਉਸ ਨੂੰ ਕਦੇ ਵੀ ਨਾ ਚੁੱਕੋ। ਪਸ਼ੂ ਪੰਛੀ ਆਪੇ ਉਸ ਨੂੰ ਖਾ ਜਾਣਗੇ। ਕਈ ਵਾਰ ਪੈਸੇ ਪਏ ਹੁੰਦੇ ਨੇ ਤਾਂ ਆਪਾਂ ਲਾਲਚ ਵਸ ਆ ਕੇ ਚੁੱਕ ਲੈਂਦੇ ਹਾਂ। ਇਹ ਗਲਤੀ ਕਦੇ ਨਾ ਕਰਿਓ। ਜਦੋਂ ਆਪਾਂ ਉਹ ਪੈਸੇ ਜਾਂ ਉਹ ਚੀਜ਼ ਨੂੰ ਚੁੱਕ ਲੈਂਦੇ ਹਾਂ, ਉਹ ਲੈ ਆਉਂਦੇ ਹਾਂ, ਤਾਂ ਉਹ ਦੁੱਖ ਦਲਿੱਦਰ ਆਪਣੇ ਨਾਲ ਹੀ ਆ ਜਾਂਦੇ ਨੇ। ਇਸ ਲਈ ਇਹਨਾਂ ਚੀਜ਼ਾਂ ਨੂੰ ਕਦੇ ਵੀ ਚੁੱਕ ਕੇ ਤੇ ਘਰ ਨਾ ਲੈ ਕੇ ਆਓ। ਇਹ ਚੀਜ਼ਾਂ ਰਸਤੇ 'ਚ ਦਿਖਣ ਤਾਂ ਆਪਣਾ ਰਾਹ ਬਦਲ ਲਵੋ। ਸਿਆਣੇ ਕਹਿੰਦੇ ਸੀ, ਪਹਿਲਾਂ ਹੀ ਕੀਤਾ ਆਪਣੇ ਵੱਲੋਂ ਇੰਤਜ਼ਾਮ ਕਦੇ ਦੁੱਖ ਤੇ ਦਲਿੱਦਰ ਨਹੀਂ ਲੈ ਕੇ ਆਉਂਦਾ।